ਘੋੜੇ ਤੇ ਆ ਰਹੇ ਸੀ ਮਹਾਰਾਜ ਅਨੰਦਪੁਰ ਗੁਰੂ ਗੋਬਿੰਦ ਸਿੰਘ ਜੀ। ਸੇਵਾ ਪੰਥੀ ਸੰਪਰਦਾਇ, ਉਹਨਾਂ ਦੇ ਇੱਕ ਸਰੀਰ ਨੂੰ 13 ਦਿਨ ਹੋ ਗਏ ਸੀ ਅੰਮ੍ਰਿਤ ਛਕਿਆ ਹੋਇਆ ਤੇ ਅਨੰਦਪੁਰ ਹੀ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਘੋੜੇ ਤੇ ਬੈਠੇ ਆ, ਕਹਿੰਦੇ ਵੀ ਆਪਣੇ ਘਰ ਜਾਓ, 13 ਦਿਨ ਹੋ ਗਏ ਇੱਥੇ ਅਨੰਦਪੁਰ ਸਾਹਿਬ ਵੀ, ਆਪਣੇ ਘਰ ਜਾਓ, ਹੁਣ ਜੋ ਨੇਮ ਮਿਲਿਆ ਕਰੋ, ਅੰਮ੍ਰਿਤ ਛਕ ਲਿਆ। ਇਤਿਹਾਸਕ ਸਾਖੀ ਹੈ। ਉਹ ਜਿਹੜਾ ਸਰੀਰ ਸੀ ਨਾ, ਜਿਹਨੂੰ ਮਹਾਰਾਜ ਕਹਿੰਦੇ ਅੰਮ੍ਰਿਤ ਛਕ ਲਿਆ, ਸੇਵਾ ਪੰਥੀ, ਜਿਹੜੀ ਬੋਲੀ 'ਚ ਉਹਨੇ ਕਿਹਾ ਮੈਂ ਉਹ ਬੋਲੀ 'ਚ ਬੋਲ ਰਿਹਾ। ਉਹ ਅੱਗੋਂ ਪਤਾ ਕੀ ਕਹਿੰਦਾ, ਮਹਾਰਾਜ ਯਹਾਂ ਤੋਂ ਆਪਕੇ ਰੋਜ਼ ਦਰਸ਼ਨ ਪਾਵਤਾ ਹੂੰ, ਆਪਣੇ ਨਗਰ ਮੇਂ ਆਪਕੇ ਦਰਸ਼ਨ ਕੈਸੇ ਕਰੂੰਗਾ। ਤੇ ਪਿਤਾ ਜੀ ਫਿਰ ਘੋੜੇ ਤੋਂ ਉਤਰ ਆਏ। ਗੱਲ ਲੰਬੀ, ਫਿਰ ਆਖੋ ਸਤਨਾਮ।
ਵਾਹਿਗੁਰੂ।
ਕੀ ਕਹਿਣਾ, ਯਹਾਂ ਤੋਂ ਆਪਕੇ ਰੋਜ਼ ਦਰਸ਼ਨ ਪਾਵਤਾ ਹੂੰ, ਘਰ ਆਪਣੇ ਨਗਰ ਮੇਂ ਆਪਕੇ ਦਰਸ਼ਨ ਕੈਸੇ ਪਾਊਂਗਾ? ਤੁਸੀਂ ਕਹਿੰਦੇ ਘਰ ਜਾਓ। ਤੇ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਅੱਗੋਂ? ਕਹਿੰਦੇ ਆਪਣੇ ਨਗਰ 'ਚ ਮੇਰੇ ਦਰਸ਼ਨ ਕਰਨਾ ਚਾਹੁੰਦਾ? ਜੀ ਮਹਾਰਾਜ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੇਰੇ ਪੰਜ ਅੰਮ੍ਰਿਤਧਾਰੀ ਗੁਰਸਿੱਖਾਂ ਦੇ ਰੰਗਿਆਂ ਹੋਇਆਂ ਦੇ ਦਰਸ਼ਨ ਕਰ ਲਈ। ਜਦੋਂ ਪੰਜ ਅੰਮ੍ਰਿਤਧਾਰੀ ਗੁਰਸਿੱਖਾਂ ਦੇ ਦਰਸ਼ਨ ਕਰੇਗਾ, ਉਹਦੇ ਵਿੱਚੋਂ ਤੈਨੂੰ ਮੇਰੇ ਦਰਸ਼ਨ ਹੋਣਗੇ। ਇੱਕ ਮਿੰਟ ਪੜ੍ਹਿਓ ਜਰਾ ਜੀ। ਪੰਜ ਪਰਵਾਨ ਪੰਜ ਪ੍ਰਧਾਨ, ਪੰਜ ਪਰਵਾਨ ਪੰਜ ਬੋਲੋ।
ਪੰਜ ਪ੍ਰਧਾਨ,
ਪੰਚੇ ਪਾਵੇ ਦਰਗਹਿ ਮਾਨ, ਪੰਚੇ ਪਾਵੇ
ਦਰਗਹਿ ਦਰਗਹਿ ਮਾਨ।
ਹਾ ਹਾ ਹਾ। ਇਹ ਹਕੀਕਤ ਹੈ, ਹਕੀਕਤ। ਪੰਜ ਰੰਗੇ ਹੋਏ ਅੰਮ੍ਰਿਤਧਾਰੀ ਗੁਰਸਿੱਖ ਅਗਰ ਕਿਸੇ ਦੀ ਅਰਦਾਸ ਕਰ ਦੇਣ ਤੇ ਸਿੱਧੀ ਗੁਰੂ ਗੋਬਿੰਦ ਸਿੰਘ ਦੇ ਟੇਬਲ ਤੇ ਪਹੁੰਚਦੀ ਹੈ, ਚਰਨਾਂ ਵਾਲੇ ਟੇਬਲ ਤੇ ਸਿੱਧੀ।
ਉਸ ਬਾਣੇ ਵਿੱਚ ਉਹਨਾਂ ਨੂੰ ਵੀ ਇਸ਼ਾਰਾ ਹੁੰਦਾ ਹੈ ਵੀ ਦੁਨਿਆਵੀ ਗੱਲ ਨਹੀਂ, ਸੰਸਾਰੀ ਗੱਲ ਨਹੀਂ, ਹੋ ਜੇ ਤੇ ਫਿਰ ਪਹੁੰਚਦੀ। ਹੁਣ ਤੁਹਾਡਾ ਕੋਈ ਨੌਕਰ ਹੋਵੇ ਜਾਂ ਘਰ ਦਾ ਮੈਂਬਰ ਹੋਵੇ ਜਾਂ ਬੱਚੀ ਹੋਵੇ, ਤੁਹਾਡੀ ਧੀ ਹੋਵੇ, ਬੇਟਾ ਹੋਵੇ, ਤੇ ਤੁਹਾਨੂੰ ਕੋਈ ਗੱਲ ਕਵੇ ਤੇ ਤੁਸੀਂ ਅੱਗੋਂ ਜਵਾਬ ਦਿਓ ਨਾ, ਤੇ ਉਹ ਅੱਗੋਂ ਖੜਾ ਰਵੇ ਤੇ ਤੁਸੀਂ ਸਮਝ ਜਾਂਦੇ ਹੋ ਤਸੱਲੀ ਨਹੀਂ ਹੋਈ ਇਹਦੀ। ਉਹ ਸਰੀਰ ਇੰਝ ਹੀ ਖੜਾ ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਬੋਲਦਾ ਨਹੀਂ। ਤੂੰ ਕਹਿੰਦਾ ਨਗਰ 'ਚ ਦਰਸ਼ਨ ਕਿਵੇਂ ਕਰਾਂ, ਮੇਰੇ ਪੰਜ ਅੰਮ੍ਰਿਤਧਾਰੀ ਗੁਰਸਿੱਖਾਂ ਦਰਸ਼ਨ ਕਰ ਲਈਂ, ਮੇਰੇ ਦਰਸ਼ਨ। ਤੂੰ ਨਾ ਹਾਂ ਕੀਤੀ ਨਾ ਨਾ ਕੀਤੀ, ਖੜਾ, ਤੇਰੀ ਤਸੱਲੀ ਨਹੀਂ ਹੋਈ। ਤੇ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਆਪ ਜੀ ਦਾ ਬਚਨ ਸੱਤ ਹੈ, ਪਰ ਇੱਕ ਬੇਨਤੀ ਏ, ਆਪਣੇ ਨਗਰ ਮੇਂ ਅਗਰ ਪਾਂਚ ਮਿਲੇ ਹੀ ਨਾ ਤੇ ਮੈਂ ਕਿਆ ਕਰੂੰਗਾ? ਆਖੋ ਸਤਨਾਮ।
ਵਾਹਿਗੁਰੂ।
ਪੰਜ ਲੱਭਣ ਹੀ ਨਾ। ਇਹ ਅਨੰਦਪੁਰ ਦੀ ਵਾਰਤਾ, ਖੜੇ ਖੜੇ ਗੁਰੂ ਗੋਬਿੰਦ ਸਿੰਘ ਜੀ ਕੀ ਜਵਾਬ ਦਿੰਦੇ? ਕਹਿੰਦੇ ਜੇ ਪੰਜ ਨਾ ਮਿਲਣ, ਕਿਸੇ ਇੱਕ ਰੰਗੇ ਹੋਏ ਅੰਮ੍ਰਿਤਧਾਰੀ ਗੁਰਸਿੱਖ ਦੇ ਦਰਸ਼ਨ ਕਰ ਲਈਂ, ਤੈਨੂੰ ਉਹਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ। ਉਹ ਫੇਰ ਉੱਥੇ ਹੀ ਨਾ ਉਹਨੇ ਸਿਰ ਹਿਲਾਇਆ। ਅੱਛਾ ਜੀ। ਬਾਬਾ ਜੀ ਕਹਿੰਦੇ ਵੀ ਕੀ ਗੱਲ, ਫੇਰ ਨਹੀਂ ਬੋਲਿਆ, ਨਾ ਤੂੰ ਹਾਂ ਕਰਦਾ ਨਾ ਨਾ ਕੀਤੀ। ਕਹਿੰਦਾ ਜੀ ਆਪ ਜੀ ਕਾ ਬਚਨ ਸੱਤ ਹੈ, ਪਰ ਸਤਿਗੁਰੂ ਜੇ ਏਕ ਵੀ ਨਾ ਮਿਲੇ ਤੇ ਫਿਰ? ਆਖੋ ਸਤਨਾਮ।
ਵਾਹਿਗੁਰੂ, ਵਾਹਿਗੁਰੂ।
ਇੱਕ ਵੀ ਨਾ ਮਿਲੇ। ਗੁਰੂ ਗੋਬਿੰਦ ਸਿੰਘ ਜੀ ਕਿਸੇ ਅਵਤਾਰ ਨੇ ਇੰਨਾ ਮਾਣ ਨਹੀਂ ਦਿੱਤਾ ਆਪਣੀ ਖਲਕਤ ਨੂੰ। ਗੁਰੂ ਗੋਬਿੰਦ ਸਿੰਘ ਜੀ ਮੌਜ ਵਿੱਚ ਆ ਗਏ ਤੇ ਕੀ ਕਹਿੰਦੇ? ਕਹਿੰਦੇ ਇੱਕ ਵੀ ਨਾ ਮਿਲੇ ਤੇ ਤੂੰ ਆਪ ਹੀ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ 2.5 ਘੰਟੇ ਨਿਤਨੇਮ ਅੰਮ੍ਰਿਤ ਵੇਲੇ ਕਰਕੇ ਤਿਆਰ ਬਰ ਤਿਆਰ ਹੋ ਕੇ ਦਸਤਾਰ ਸਜਾ ਕੇ, ਤੇ ਲਫ਼ਜ਼ ਵਰਤਿਆ ਇੱਥੇ ਇਤਿਹਾਸ ਵਿੱਚ ਦਰਪਨ। ਦਰਪਨ ਕਹਿੰਦੇ ਸ਼ੀਸ਼ੇ ਨੂੰ। ਜੇ ਇੱਕ ਵੀ ਨਾ ਮਿਲੇ ਤੇ ਤੂੰ ਆਪ ਹੀ ਕੇਸੀ ਇਸ਼ਨਾਨ ਕਰਕੇ ਤਿਆਰ ਬਰ ਤਿਆਰ ਹੋ ਕੇ 2.5 ਘੰਟੇ ਨਿਤਨੇਮ ਕਰਕੇ ਤਿਆਰ ਬਰ ਤਿਆਰ ਹੋ ਕੇ, ਮਹਾਰਾਜ ਕਹਿੰਦੇ ਦਰਪਨ ਮੇਂ ਆਪਣਾ ਹੀ ਮੁਖ ਦੇਖ ਲੈਣਾ, ਤੈਨੂੰ ਆਪਣੇ ਮੁਖ ਚੋਂ ਹੀ ਮੇਰੇ ਦਰਸ਼ਨ ਹੋਣਗੇ।
ਵਾਹਿਗੁਰੂ, ਵਾਹਿਗੁਰੂ।
ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਬੋਲੋ ਭੈਣੋ।
ਕਰੋ ਨਿਵਾਸ।
ਹੁਣ ਟਾਈਮ ਘੱਟ ਏ, ਜੇ ਮੈਂ ਅੱਗੇ ਜਾਵਾਂ ਨਾ ਤੇ ਕੰਨਾਂ ਨੂੰ ਹੱਥ ਲੱਗ ਜਾਂਦੇ। ਅੱਗੋਂ ਪਤਾ ਹੀ ਕਹਿੰਦੇ ਜੇ, ਖਾਲਸਾ ਮੇਰੋ ਮੁੱਖ ਹੈ ਅੰਗਾ। ਜੇ ਤੁਸੀਂ ਤੁਹਾਡੇ ਘਰ ਮੰਨ ਲਓ ਕੋਈ ਅੰਮ੍ਰਿਤਧਾਰੀ ਗੁਰਸਿੱਖ ਰੰਗਿਆ ਪ੍ਰਸ਼ਾਦਾ ਛਕਦਾ ਪਿਆ, ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਮੁੱਖ ਚ ਉਹਦੇ ਜਾ ਰਿਹਾ, ਖਾਂਦਾ ਗੁਰਸਿੱਖ ਪਿਆ, ਪਰ ਮਹਾਰਾਜ ਕਹਿੰਦੇ ਮੁੱਖ ਮੇਰੇ ਵਿੱਚ ਪਹੁੰਚ ਰਿਹਾ ਹੈ।
ਵਾਹਿਗੁਰੂ।
ਖਾਲਸੇ ਦਾ ਮੁੱਖ ਮੇਰਾ ਮੁੱਖ ਹੈ। ਜੇ ਕੋਈ ਰੰਗਿਆ ਗੁਰਸਿੱਖ ਤੁਹਾਡੇ ਬਸਤਰ ਪ੍ਰਵਾਨ ਕਰ ਲਵੇ, ਗੁਰੂ ਗੋਬਿੰਦ ਸਿੰਘ ਕਹਿੰਦੇ ਪਾਉਂਦਾ ਉਹ ਹੈ ਤੇ ਅੰਗਾਂ ਤੇ ਮੇਰੇ ਆਂਦਾ ਹੈ ਉਹ। ਖਾਲਸਾ ਮੇਰੋ ਮੁੱਖ ਹੈ ਅੰਗਾ, ਖਾਲਸੇ ਕੇ ਹੋਂ ਸਦ ਸਦ ਸੰਗਾ।
ਅੰਗ।
ਖਾਲਸੇ ਦੇ ਮੁੱਖ ਨੂੰ ਮਹਾਰਾਜ ਨੇ ਆਪਣਾ ਮੁੱਖ ਕਿਹਾ, ਖਾਲਸੇ ਦੇ ਅੰਗਾਂ ਨੂੰ ਆਪਣਾ ਅੰਗ। ਬਾਕੀ ਤੁਸੀਂ ਜਿੰਨੇ ਇੱਥੇ ਬੈਠੇ ਹੋ ਨਾ, ਜੇ ਤੁਹਾਨੂੰ ਕਿਤੇ ਕੋਈ ਮਾਣ ਦੇ ਦੇਵੇ ਨਾ ਵੀ ਤੁਸੀਂ ਅੰਮ੍ਰਿਤਧਾਰੀ ਹੋ, ਨੇਮੀ ਹੋ ਜੀ ਸਾਡੇ ਘਰ, ਤੇ ਬੜੀ ਡੂੰਘੀ ਪੜ੍ਹਾਈ ਹੈ, ਕਿਤੇ ਉਹ ਨਾ ਹੋਵੇ ਪ੍ਰਸ਼ਾਦਿਆਂ 'ਚ ਹੀ ਫਸ ਜਾਓ। ਆਖੋ ਸਤਨਾਮ।
ਵਾਹਿਗੁਰੂ।
ਪ੍ਰੇਮੀ ਨੂੰ ਆਪਣੀ ਜਗ੍ਹਾ ਇਸ਼ਾਰਾ ਹੈ ਕਿ ਰੰਗੇ ਹੋਏ ਗੁਰਸਿੱਖ ਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ, ਉਹਨੂੰ ਖੁਆਇਆ ਮੈਨੂੰ ਪਹੁੰਚੇਗਾ। ਪਰ ਖਾਲਸੇ ਨੂੰ ਆਪਣੀ ਜਗ੍ਹਾ ਇਸ਼ਾਰਾ ਹੈ, ਵੇਖੀ ਕਿਤੇ ਪ੍ਰਸ਼ਾਦਿਆਂ 'ਚ ਹੀ ਨਾ ਫਸਿਆ ਰਹੇ, ਅੱਜ ਇਹਦੇ ਘਰ ਤੇ ਕੱਲ੍ਹ ਉਹਦੇ ਘਰ। ਇਹ ਭੁੱਚੋ ਮੰਡੀ ਵਾਲੇ ਮਹਾਂਪੁਰਸ਼ਾਂ ਦਾ ਬਚਨ ਹੈ। ਕਹਿੰਦੇ ਸੀ ਗੁਰੂ ਦਾ ਰੰਗਿਆ ਸਿੱਖ ਕਿਸੇ ਦੇ ਘਰ ਪ੍ਰਸ਼ਾਦਾ ਛਕੇ, ਪੰਜ ਪਾਠ ਜਪਜੀ ਸਾਹਿਬ ਦੇ ਉਹਦੇ ਨਾਂ ਦੇ ਕਰੇ ਤਾਂ ਮੁਜਰਾ ਹੁੰਦਾ। ਜੇ ਗੁਰਸਿੱਖ ਕਿਸੇ ਦੇ ਬਸਤਰ ਗ੍ਰਹਿਣ ਕਰੇ, 25 ਪਾਠ ਜਪਜੀ ਸਾਹਿਬ ਉਹਦੇ ਨਾਂ ਦੇ ਕਰੇ ਤਾਂ ਮੁਜਰੇ ਹੁੰਦਾ ਹੈ। ਜੇ ਗੁਰਸਿੱਖ ਕਿਸੇ ਦੀ ਮਾਇਆ ਗ੍ਰਹਿਣ ਕਰੇ ਤੇ 101 ਪਾਠ ਜਪਜੀ ਸਾਹਿਬ ਪਰਿਵਾਰ ਦੇ ਨਾਂ ਦਾ ਕਰੇ ਤਾਂ ਮੁਜਰੇ ਹੁੰਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਦੋਵਾਂ ਨੂੰ ਆਪਣੀ ਜਗ੍ਹਾ ਹੁਕਮ ਹੈ। ਬੜੀ ਬਰੀਕ ਸਿੱਖੀ, ਮੈਂ ਤਾਂ ਨਾਲ ਪਰਹੇਜ ਇੱਕ ਮਿੰਟ ਦੱਸਦਾ ਆਪ ਜੀ। ਪਰਹੇਜ ਥੋੜਾ ਅੱਗੇ ਚੱਲ ਜਾਓ, ਕੰਨਾਂ ਨੂੰ ਹੱਥ ਲੱਗ ਜਾਂਦੇ ਐ। ਮਹਾਰਾਜ ਜੀ ਕਹਿੰਦੇ ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਅੱਗੇ ਜਾਓ ਤੇ ਕਹਿੰਦੇ ਖਾਲਸਾ ਮੇਰੋ ਭਵਨ ਭੰਡਾਰਾ, ਖਾਲਸੇ ਕਰ, ਅੱਗੇ ਵਿਸ਼ਰਾਮ, ਖਾਲਸੇ ਕਰ ਮੇਰੋ ਸਤਕਾਰਾ। ਖਾਲਸੇ ਦਾ ਸਤਿਕਾਰ ਕਰ, ਇਹ ਮੇਰਾ ਸਤਿਕਾਰ ਹੈ। ਮਹਾਰਾਜ ਕਹਿੰਦੇ ਆਖੋ ਸਤਨਾਮ।
ਵਾਹਿਗੁਰੂ ਜੀ।
ਅੱਗੇ ਜਾ ਕੇ ਕਹਿੰਦੇ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਧਿਆਨ ਦੇਣਾ ਜਰਾ।
ਇੰਨਾ ਮਹਾਰਾਜ ਨੇ, ਕਿਸੇ ਅਵਤਾਰ ਨੇ ਆਪਣੀ ਖਲਕਤ ਨੂੰ ਇੰਨੀ ਵਡਿਆਈ ਨਹੀਂ ਦਿੱਤੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਿ ਮੇਰਾ ਇਹਦੇ 'ਚ ਨਿਵਾਸ ਹੈ। ਖਾਲਸੇ ਮੈਂ ਹਉ ਕਰੋ ਨਿਵਾਸ।